ਦੁੱਖ ਦੀ ਗੱਲ ਆ ਕਿ ਜਦੋਂ ਸਰਕਾਰਾਂ ਸਿੱਧੇ ਤੌਰ ਤੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇਣ, ਤਾਂ ਇਹ ਗੱਲ ਬੜੀ ਮੰਦਭਾਗੀ ਆ ਕਿ ਜਿਸ ਤਰ੍ਹਾਂ ਮਹਾਰਾਸ਼ਟਰ ਸਰਕਾਰ ਨੇ ਪੰਜਵਾਂ ਤਖਤ ਸ੍ਰੀ ਹਜੂਰ ਸਾਹਿਬ ਦੇ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਸੀਗੀ, ਜਿਹੜਾ ਪ੍ਰਬੰਧਨ ਸੀਗਾ, ਉਹਦੇ ਵਿੱਚ ਜਿਹੜਾ ਹੈ ਦਖਲ ਦੇ ਕੇ, ਜਿਹਦੇ ਵਿੱਚ 17 ਮੈਂਬਰ ਹੁੰਦੇ ਆ ਤੇ ਉਹਨਾਂ ਮੈਂਬਰਾਂ ਦੇ ਵਿੱਚ ਜਿਹੜੇ ਪਹਿਲਾਂ ਦੋ ਮੈਂਬਰ ਸਰਕਾਰ ਵੱਲੋਂ ਸੀ, ਹੁਣ 12 ਮੈਂਬਰ ਸ਼ਾਮਲ ਕਰ ਰਹੇ ਆ। ਸ਼੍ਰੋਮਣੀ ਕਮੇਟੀ ਦੇ ਚਾਰ ਮੈਂਬਰ ਸੀ, ਉਹਨਾਂ ਨੇ ਦੋ ਕਰ ਦਿੱਤੇ ਤੇ ਜਿਹੜੇ ਸਿੱਖ ਚਿਹਰੇ ਐਮਪੀ ਹੁੰਦੇ ਸੀਗੇ ਉਹਦੇ ਵਿੱਚ ਬੋਰਡ ਵਿੱਚ ਸ਼ਾਮਲ, ਉਹਨਾਂ ਨੂੰ ਵੀ ਜਿਹੜਾ ਹੈ ਉਹਨਾਂ ਦੀ ਮੈਂਬਰੀ ਖਤਮ ਕਰ ਦਿੱਤੀ। ਸੋ ਜਦੋਂ ਧਾਰਮਿਕ ਮਸਲਿਆਂ ਦੇ ਵਿੱਚ ਸਰਕਾਰ ਸਿੱਧਾ ਦਖਲ ਦੇ ਕੇ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਲਵੇ ਤੇ ਬੜੀ ਲੋਕਤੰਤਰ ਦੇ ਵਿੱਚ ਜਿਹੜੀ ਹੈ ਬੜੀ ਮੰਦਭਾਗੀ ਗੱਲ ਆ। ਇੱਕ ਪਾਸੇ ਤੇ ਧਰਮ ਨਿਰਲੇਪ ਜਿਹੜਾ ਹੈ ਉਹ ਸਾਡਾ ਸੰਵਿਧਾਨ ਆ, ਪਰ ਸਿੱਧੇ ਤੌਰ ਤੇ ਜਦੋਂ ਧਰਮ ਦੇ ਮਾਮਲਿਆਂ ਦੇ ਵਿੱਚ ਸਰਕਾਰਾਂ ਦਖਲ ਦਿੰਦੀਆਂ ਤੇ ਇਹਦੇ ਰਿਜ਼ਲਟ ਜਿਹੜੇ ਹੈ ਉਹ ਮਾੜੇ ਹੁੰਦੇ ਆ। ਅਸੀਂ ਬੇਨਤੀ ਕਰਾਂਗੇ ਮਹਾਰਾਸ਼ਟਰ ਸਰਕਾਰ ਨੂੰ ਕਿ ਇਹ ਜੋ ਫੈਸਲਾ ਕੀਤਾ ਹੈ, ਇਹਨੂੰ ਵਾਪਸ ਲਿਆ ਜਾਵੇ। ਇਹਦੇ ਫੈਸਲੇ ਨਾਲ ਸਿੱਖਾਂ ਦੇ ਵਿੱਚ ਬਹੁਤ ਬੇਚੈਨੀ ਆ ਤੇ ਬਹੁਤ ਭਾਰੀ ਰੋਸ ਆ। ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੀਆਂ ਭਾਵਨਾ ਨੂੰ, ਸਿੱਖ ਧਰਮ ਦੇ ਜੋ ਧਾਰਮਿਕ ਲੋਕ ਆ, ਉਹਨਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹ ਫੈਸਲੇ ਨੂੰ ਬਦਲਣਾ ਚਾਹੀਦਾ। ਜਿਸ ਤਰ੍ਹਾਂ ਪਹਿਲਾਂ ਬੋਰਡ ਬਣਿਆ ਸੀ, ਉਸੇ ਤਰ੍ਹਾਂ ਰੱਖਣਾ ਚਾਹੀਦਾ, ਤਾਂ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਜਿੰਨੇ ਵੀ ਅਸਥਾਨ ਆ, ਉਹਨਾਂ ਦਾ ਪ੍ਰਬੰਧ, ਉਹਨਾਂ ਦੀ ਮੈਨੇਜਮੈਂਟ ਸਿੱਖ ਚਿਹਰਿਆਂ ਦੇ ਹੱਥ ਵਿੱਚ ਰਵੇ, ਤਾਂ ਹੀ ਜਿਹੜਾ ਹੈ ਉਹ ਸੁਰੱਖਿਅਤ ਰਹਿ ਸਕਦੇ ਆ। ਸੋ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਇਹ ਜਿਹੜਾ ਬਦਲਾਅ ਇਹਦੇ ਵਿੱਚ ਫਿਰ ਕਰਨਾ ਚਾਹੀਦਾ ਤੇ ਜਿਸ ਤਰ੍ਹਾਂ ਪਹਿਲਾਂ ਬੋਰਡ ਬਣਿਆ ਸੀ, ਉਸੇ ਤਰ੍ਹਾਂ ਉਹਨੂੰ ਰੱਖਣਾ ਚਾਹੀਦਾ।